ਭਾਰਤੀ ਰੈਸਟੋਰੈਂਟ ਦੇ ਵਿੱਚ 11 ਭਾਰਤੀ ਨਾਗਰਿਕਾਂ ਸਮੇਤ 12 ਲੋਕਾਂ ਦੀ ਮੌਤ ਹੋ ਗਈ ਹੈ ਮਰਨ ਵਾਲਿਆਂ ਦੇ ਵਿੱਚ ਜਾਰਜੀਆ ਦਾ ਵੀ ਇੱਕ ਨਾਗਰਿਕ ਸ਼ਾਮਲ ਹੈ ਦੱਸਿਆ ਜਾ ਰਿਹਾ ਹੈ ਕਿ ਸਾਰੀਆਂ ਮ੍ਰਿਤਕ ਦੇहां ਰੈਸਟੋਰੈਂਟ ਦੇ ਕਮਰੇ ਦੇ ਵਿੱਚੋਂ ਮਿਲੀਆਂ ਨੇ ਜਿੱਥੇ ਕਰਮਚਾਰੀ ਸੌਂਦੇ ਸਨ ਮ੍ਰਿਤਕਾਂ ਦੇ ਵਿੱਚੋਂ ਇੱਕ ਸਮੀਰ ਕੁਮਾਰ ਪੰਜਾਬ ਦੇ ਖੰਨਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਸਮੀਰ 6 ਮਹੀਨੇ ਪਹਿਲਾਂ ਜਾਰਜੀਆ ਗਿਆ ਸੀ ਤੇ ਉੱਥੇ ਇੱਕ ਭਾਰਤੀ ਅਰਬੀ ਰੈਸਟੋਰੈਂਟ ਦੇ ਵਿੱਚ ਕੰਮ ਕਰਦਾ ਸੀ ਦੱਸਿਆ ਜਾ ਰਿਹਾ ਹੈ ਕਿ 14 ਦਸੰਬਰ ਨੂੰ ਉਸ ਦਾ ਜਨਮ ਦਿਨ ਸੀ ਤੇ ਬੀਤੀ ਰਾਤ ਆਪਣੀ ਮਾਂ ਦੇ ਨਾਲ ਫੋਨ ਤੇ ਗੱਲਬਾਤ ਕਰਕੇ ਉਹ ਸੋ ਗਿਆ ਸੀ ਜਿਸ ਤੋਂ ਬਾਅਦ ਜਦ ਪਰਿਵਾਰ ਨੇ ਕਈ ਫੋਨ ਕੀਤੇ ਨੇ ਤਾਂ ਸਮੀਰ ਨੇ ਕੋਈ ਜਵਾਬ ਨਹੀਂ ਦਿੱਤਾ ਇੰਟਰਨੈਟ ਤੋਂ ਰੈਸਟੋਰੈਂਟ ਦਾ ਨੰਬਰ ਲੈ ਕੇ ਮੈਨੇਜਰ ਨਾਲ ਸੰਪਰਕ ਕੀਤਾ ਗਿਆ ਤਾਂ ਦੱਸਿਆ ਗਿਆ ਕਿ ਗੈਸ ਲੀਕ ਹੋਣ ਕਾਰਨ ਸਮੀਰ ਸਮੇਤ ਕਮਰੇ ਦੇ ਵਿੱਚ ਸੁੱਤੇ 12 ਲੋਕਾਂ ਦੀ ਜਾਨ ਚਰੀ ਗਈ ਹੈ ਉੱਥੇ ਹੀ ਦੱਸ ਦਈਏ ਕਿ ਇੱਥੇ ਹੁਣ ਪਰਿਵਾਰ ਨੇ ਦੂਤਾਵਾ ਸਰਕਾਰ ਤੇ ਪ੍ਰਸ਼ਾਸਨ ਤੋਂ ਮਦਦ ਦੀ ਮੰਗ ਕੀਤੀ ਹੈ ਮੇਰਾ ਛੋਟਾ ਬ੍ਰਦਰ ਸਮੀਰ ਕੁਮਾਰ ਜੋਰਜਿਆ ਗਿਆ ਸੀ ਕੁਝ ਕੀ ਘਟਨਾ ਹੋਈ ਉੱਥੇ ਸਰ ਉੱਥੇ 14 ਦਸੰਬਰ ਦੀ ਰਾਤ ਨੂੰ 14 ਦਸੰਬਰ ਸਾਡੇ ਸਮੀਰ ਕੁਮਾਰ ਦਾ ਬਰਥਡੇ ਸੀ ਸਾਡੀ ਆਖਰੀ ਵਾਰ ਉਹਤੋਂ ਗੱਲ ਹੋਈ ਜੀ ਸਮੀਰ ਕੁਮਾਰ ਨਾਲ ਤੇ ਅਸੀਂ ਰਾਤ ਨੂੰ ਸਮੀਰ 14 ਤਰੀਕ ਚੜੀ ਸੀ ਜਰ ਉਸ ਦਿਨ ਰਾਤ ਨੂੰ 12 1 ਵਜੇ ਸੀ ਗੱਲ ਕੀਤੀ ਉਸ ਤੋਂ ਬਾਅਦ ਸਾਡਾ ਸਮੀਰ ਸਮਾਰਕ ਹੋ ਗਿਆ ਤੇ ਉਸ ਤੋਂ ਬਾਅਦ ਸਾਡੀ ਉਹ ਦਿਨ ਦਾ ਸੋ ਗਿਆ ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ ਉਹਦਾ ਨਾਲ ਅਸੀਂ ਪੂਰਾ ਦਿਨ ਟਰਾਈ ਕਰੀਗੇ ਜੀ ਫੈਮਲੀ ਵੀ ਟਰਾਈ ਕਰੇਗੀ ਉਹਨਾਂ ਨਾਲ ਕੰਟੈਕਟ ਕਰਨ ਦੀ ਕਿਸੇ ਦਾ ਕੋਈ ਕੰਟੈਕਟ ਨਹੀਂ ਹੋਇਆ ਜੀ ਜਿਹੜਾ ਉਹਦੇ ਨਾਲ ਮੁੰਡੇ ਵੀ ਕੰਮ ਇੱਕ ਅੱਧਾ ਕਰਦਾ ਸੀ ਉਹਨੂੰ ਵੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ ਕੋਈ ਗੱਲ ਨਹੀਂ ਸਭ ਕੋਈ ਨੇ ਕੋਈ ਮੈਸੇਜ ਵੀ ਨਹੀਂ ਕਰਿਆ ਜੀ ਉਸ ਤੋਂ ਬਾਅਦ ਜੀ ਅਸੀਂ ਅਗਲੇ ਦਿਨਾਂ ਟੈਨਸ਼ਨ ਦੇ ਵਿੱਚ ਛੋਟੇ ਕਿਉਂਕਿ ਸਾਡੇ ਮੁੰਡੇ ਦਾ ਕੋਈ ਰਿਪਲਾਈ ਨਹੀਂ ਆਇਆ ਸਾਰੇ ਮੇਰੇ ਛੋਟੇ ਭਰਾ ਸੁਮੇਰ ਕੁਮਾਰ ਦਾ ਸਾਰੇ ਕਿਉਂਕਿ ਸਾਨੂੰ ਉਸ ਤੋਂ ਬਾਅਦ ਅਸੀਂ ਨਾ ਆਪ ਹੀ ਥੋੜਾ ਐਫਰਟ ਕਰਕੇ ਆਪ ਹੀ ਐਫਰਟ ਕਰਕੇ ਸਾਰਾ ਸੀ ਆਪਣਾ ਔਨਲਾਈਨ ਉਸ ਰਿਜ਼ੋਰਟ ਇੰਡੀਅਨ ਅਰਬੀ ਦੇ ਰੈਸਟੋਰੈਂਟ ਗਡੋਰੀ ਦੇ ਵਿੱਚ ਉਹ ਰੈਸ਼ੋਰੈਂਸੀ ਜਾਰਜੀਆ ਤਾਂ ਅਸੀਂ ਉੱਥੇ ਉਹਨੇ ਨੰਬਰ ਕੱਢ ਕੇ ਜਤਿੰਦਰ ਸਿੰਘ ਜੀ ਦਾ ਨੰਬਰ ਮਿਲਿਆ ਉੱਥੇ ਉਹ ਉੱਥੇ ਉਹ ਮੈਨੇਜਰ ਟੇਕ ਕੇਅਰ ਆ ਜੋ ਵੀ ਆ ਉਹਨਾਂ ਨਾਲ ਅਸੀਂ ਗੱਲ ਕੀਤੀ ਤਾਂ ਉਹਨਾਂ ਨੇ ਫਿਰ ਸਾਨੂੰ ਸਾਰੇ ਹਾਦਸੇ ਦੀ ਗੱਲ ਦੱਸੀ 15 ਦੀ ਜ਼ਵੇਰ ਕਿਸ ਤਰ੍ਹਾਂ ਦੱਸੇ ਕੀ ਹਾਸਾ ਉਹਨਾਂ ਨੇ ਸਾਨੂੰ ਦੱਸਿਆ ਕਿ ਉੱਥੇ ਰਾਤ ਨੂੰ ਕੋਈ ਬਰਫੀਲਾ ਤੂਫਾਨ ਵਗੈਰਾ ਆਇਆ ਤੇ ਉਹਦੇ ਕਰਕੇ ਉਹਨਾਂ ਨੇ ਠੰਡ ਵੀ ਬਹੁਤ ਸੀ ਕਹਿੰਦੇ ਰਾਤ ਨੂੰ ਉਹਨਾਂ ਨੇ ਜਨਰੇਟਰ ਵਾਲਾ ਹੀਟਰ ਚਲਾਇਆ ਤੇ ਉਹਦੇ ਕਰਕੇ ਕੁਝ ਐਸਾ ਕੁਝ ਦੱਸਿਆ ਕਿ ਉਹਦੇ ਨਾਲ ਜੀ ਜਨਰੇਟਰ ਦੇ ਵਿੱਚ ਕੋਈ ਗੈਸ ਵਗੈਰਾ ਬਣੀ ਜਾਂ ਫਿਰ ਹੀਟਰ ਵਗੈਰਾ ਬਣਿਆ ਜਿਹਦੇ ਕਰਕੇ ਮੁੰਡੇ 12 ਦੇ 12 ਰਾਤ ਨੂੰ ਸੁੱਤੇ ਹੀ ਸੁੱਤੇ ਹੀ ਰਹਿ ਗਏ ਜੀ ਜਿਹੜੀ ਸਾਨੂੰ ਉੱਥੋਂ ਖਬਰ ਮਿਲੀ ਹੈ ਉਸ ਤੋਂ ਬਾਅਦ ਅਸੀਂ ਫਿਰ ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਉਹ ਸਾਰਾ ਦਿਨ ਉਹ ਉਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਉੱਥੇ ਕਿ ਅਸੀਂ ਉੱਥੇ ਜਾ ਕੇ ਦੱਸਦੇ ਹਾਂ ਵੀ ਪੁਲਿਸ ਇਨਵੈਸਟੀਗੇਸ਼ਨ ਬੋਡੀ ਗਈ ਹੋਈ ਸਾਨੂੰ ਕੋਲ ਨਹੀਂ ਜਾਣਦੇ ਰਹੇ ਤੇ ਅਸੀਂ ਉਧਰੋਂ ਕੋਸ਼ਿਸ਼ ਕੀਤੀ ਕਿਸੇ ਹੋਰ ਨੂੰ ਆਸ-ਪਾਸ ਵੀ ਕੁ ਪਤਾ ਖਬਰ-ਖਬਰ ਪਤਾ ਕਰਨ ਨੂੰ ਕੀਤੀ ਆਸ-ਪਾਸ ਰੈਜ਼ੀਡੈਂਟ ਇੱਕ ਦਿਨ ਹੋਲਾ ਉਹ ਕਹਿੰਦੇ ਜੀ ਵੀ ਦੁਰਘਟ ਇਹ ਜਿਹੜੀ ਤੇ ਘਟਨਾ ਸੱਚ ਹੈ ਘਟਨਾ ਸੱਚ ਹੈ ਅਸੀਂ ਆਨਲਾਈਨ ਵਿੱਚ ਤੋਂ ਲੱਭ ਨਹੀਂ ਸਨ ਕਿਸੇ ਨੂੰ ਕੁਝ ਨਹੀਂ ਪਤਾ ਜੀ ਇੱਥੇ ਕੋਈ ਨਿਊਜ਼ ਚੈਨਲ ਕਿਤੇ ਵੀ ਨਹੀਂ ਆ ਰਹੀ ਤੇ ਉਸ ਤੋਂ ਬਾਅਦ ਅਸੀਂ ਕੋਈ ਉਧਰ ਯੂਰਪ ਕਿਸੇ ਮੇਰਾ ਫਰੈਂਡ ਪੋਰਟੂਗਲ ਵਗੈਰਾ ਰਹਿੰਦਾ ਸੀ ਉਹਨਾਂ ਨੇ ਪਤਾ ਕਰਵਾਇਆ ਕਿ ਸਿੱਧਾ ਭੇਜ ਗਏ ਵੀ ਹਾਂ ਇਨਸੀਡੈਂਟ ਹੋਇਆ ਤਾਂ ਤੁਹਾਡਾ ਸਮੀਰ ਕੁਮਾਰ ਭਰਾ ਵੀ ਸ਼ਾਇਦ ਉਹਦੇ ਵਿੱਚ ਸ਼ਾਮਿਲ ਹੈ ਤੇ ਹੁਣ ਜਿਹੜੀ ਆ ਕੋਈ ਡੈਡ ਬਡੀ ਲਈ ਅਪਰਟਸ ਕੀਤੇ ਜਾਂ ਕਿਸੇ ਨਾਲ ਸੰਭਾਲ ਕੀਤਾ ਕੋਈ ਤੁਹਾਡੇ ਕੋਲ ਇੱਥੇ ਆਇਆ ਲੋਕਲ ਪ੍ਰਸ਼ਾਸਨ ਜਾਂ ਐਮਪੀ ਵਗੈਰਾ ਅਜੇ ਤੱਕ ਤਾਂ ਸਰ ਅਜੇ ਤੱਕ ਤਾਂ ਅਸੀਂ ਰਾ ਲੱਭ ਰਹੇ ਹਾਂ ਹਲੇ ਤੱਕ ਤਾਂ ਕੁਝ ਰਾ ਨਹੀਂ ਮਿਲ ਰਿਹਾ ਸਰ ਨਾ ਸਰ ਕਿਤੋਂ ਵੀ ਵੀ ਅਸੀਂ ਆਪਣਾ ਪੜਾ ਕੇ ਮਿਲ ਕੇ ਇਹ ਛੋਟਾਪਰਾ ਕਿਉਂਕਿ ਹਲੇ ਤੱਕ ਤਾਂ ਕਿਸੇ ਨੂੰ ਪਤਾ ਵੀ ਨਹੀਂ ਹੈਗਾ ਵੀ 12 11 ਜਿਹੜੇ ਇੰਡੀਅਨ ਸਿਟੀ ਦੇ ਇੱਕ ਉਧਰ ਦਾ ਜੋਰ ਜਿਆ ਤਾਂ ਸਿਟੀਜ਼ਨ ਸੀ ਕਿ ਉਹ ਐਕਸਪਾਇਰ ਹੋ ਗਏ ਨਹੀਂ ਇਦਾਂ ਕੋ ਕਟਣਾ ਹੋ ਗਈ ਹੈ ਤੇ ਹਲੇ ਅਸ਼ਾਇਦ ਕਿਸੇ ਨੂੰ ਪਤਾ ਵੀ ਨਹੀਂ ਲੱਗ ਰਿਹਾ ਲੈ ਤਾਂ ਤਾਂ ਇਸ ਕਰਕੇ ਨਾ ਸਾਨੂੰ ਕੋਈ ਰਾਹ ਲੱਭ ਰਹੀ ਆ ਨਾ ਸਾਨੂੰ ਕੋਈ ਹੱਥ ਫੜਾ ਰਿਹਾ ਮਤਲਬ ਇਹ ਤੋਂ ਪਤਾ ਨਹੀਂ ਲੱਗ ਰਿਹਾ ਸਾਰੇ ਅਸੀਂ ਹੁਣ ਐਮਬੈਸੀ ਦੇ ਵਿੱਚ ਕੋਲ ਕੀਤੀ ਐਮਬੈਸੀ ਦੇ ਵਿੱਚ ਅਸੀਂ ਇੱਕ ਸੋਲੂਸ਼ਨ ਵਾਸਤੇ ਕੋਲ ਕੀਤੀ ਵੀ ਸਾਨੂੰ ਕਿੱਦਾਂ ਕੀਤਾ ਕੁਝ ਦੱਸੇ ਵੀ ਕੀਤਾ ਜਾ ਪਹਿਲੀ ਗੱਲ ਤਾਂ ਉਹਨਾਂ ਦੀ ਫੋਨ ਨਹੀਂ ਲੱਗਿਆ ਅਸੀਂ ਜਿਹੜੇ ਇਹਨਾਂ ਨੇ ਆਨਲਾਈਨ ਨੰਬਰ ਪਾਏ ਹੋਏ ਆ ਹੁਣ ਜਿਹੜੇ ਆਨਲਾਈਨ ਨੰਬਰ ਹੁੰਦੇ ਉਹ ਇੱਕ ਸੋਲੂਸ਼ਨ ਵਾਸਤੇ ਐਮਰਜੈਂਸੀ ਸੋਲੂਸ਼ਨ ਵਾਸਤੇ ਹੁੰਦੇ ਆ ਵੀ ਜੇ ਉਹ ਫੋਨ ਲਾਈਨ ਨੰਬਰ ਨਾਲ ਲੱਗੇ ਤਾਂ ਫਿਰ ਉਹਦਾ ਉਹ ਨੰਬਰ ਹੋਣ ਦਾ ਮਤਲਬ ਹੀ ਨਹੀਂ ਹੋਣਾ ਚਾਹੀਦਾ ਫਿਰ ਸਾਨੂੰ ਕਿਸ ਨੇ ਰਸਤਾ ਪਾਇਆ ਜੀ ਸਾਡੇ ਸਿਹਜ਼ਰ ਨੇ ਉਹਨਾਂ ਨੇ ਸਾਨੂੰ ਮੇਲ ਕਰਵਾਈ ਉਹਨਾਂ ਨੇ ਕਿਹਾ ਵੀ ਮੇਲ ਕਰੋ ਤੁਸੀਂ ਸਾਰਾ ਕੁਝ ਲਿਖ ਕੇ ਡਾਕੂਮੈਂਟ ਪਾ ਕੇ ਅਸੀਂ ਮੇਲ ਉਹਨਾਂ ਨੂੰ ਕਰੀ ਫਿਰ ਉਹਨਾਂ ਦਾ ਕੁਝ ਮੇਲ ਤੋਂ ਕੁਝ ਘੰਟੇ ਬਾਅਦ ਉਹਨਾਂ ਨੂੰ ਰਿਪਲਾਈ ਆਇਆ ਜੀ ਫੋਨ ਤੇ ਮੈਨੂੰ ਉਹਨਾਂ ਦਾ ਐਮਐਸਸੀ ਦਾ ਫੋਨ ਆਇਆ ਤੇ ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਜੇ ਜਾਣਾ ਚਾਹੁੰਦੇ ਉੱਥੇ ਜਾ ਸਕਦੇ ਹੋ ਮੈਂ ਕਿਹਾ ਮੈਡਮ ਮੈਂ ਚੱਲਾ ਤੇ ਜਾਊਂਗਾ ਤੁਸੀਂ ਦੱਸੋ ਮੇਰੇ ਪਰ ਮੈਨੂੰ ਪਤਾ ਕਿਵੇਂ ਲੱਗੋ ਕੋਣ ਕਿਵੇਂ ਆ ਉੱਥੇ ਤਾਂ ਜੰਗ ਵੀ ਛਿੜੀ ਹੋਈ ਹੈ ਮੈਂ ਮੈਂ ਤਾਂ ਮੇਰੇ ਬਾਪ ਤੇ ਮੈਂ ਕਿਹਾ ਦੋ ਮੁੰਡੇ ਆ ਸੀ ਇੱਕ ਤਾਂ ਵਿਚਾਰ ਚ ਚਲਾ ਗਿਆ ਇੱਕ ਉਹ ਕਿਵੇਂ ਰਿਸਕ ਲੈ ਲੈਣਗੇ ਮੈਨੂੰ ਜਾਣਦਾ ਬਲੱਡ ਤੁਸੀਂ ਉਹ ਕਹਿੰਦੇ ਬਲੱਡ ਰਿਲੇਸ਼ਨ ਵਾਲੇ ਜਾ ਸਕਦੇ ਉਸ ਤੋਂ ਬਾਅਦ ਮੈਂ ਕਿਹਾ ਮੈਡਮ ਸਾਨੂੰ ਸਾਡਾ ਮੁੰਡੇ ਦੀ ਬੋਡੀ ਵਗੈਰਾ ਚਾਹੀਦੀ ਹੈ ਤੁਸੀਂ ਉਹ ਕਹਿੰਦੇ ਅਸੀਂ ਸਾਨੂੰ ਕੁਝ ਟਾਈਮ ਦਿਓ ਤੇ ਅਸੀਂ ਉਸ ਤੋਂ ਬਾਅਦ ਅਸੀਂ ਕਰਕੇ ਦੇ ਦਿਆਂ ਸੀ ਸੋਲੂਸ਼ਨ ਤੁਹਾਡਾ ਨਾ ਉੱਥੇ ਗੱਲ ਕਰਕੇ ਆਂ ਬੈ ਮੈਂ ਕਹਿੰਦੀ ਮੈਂ ਬੈਸੀ ਨਾਲ ਗੱਲ ਕਰ ਲੈਂਦੀ ਉਧਰ ਬੈਸੀ ਨਾਲ ਗੱਲ ਕੀਤੀ ਕਰਨ ਤੋਂ ਬਾਅਦ ਉਹ ਉਹਨਾਂ ਨੇ ਕਿਹਾ ਜੀ ਤੁਸੀਂ ਜਿਹੜੇ ਮੁੰਡੇ ਨਾਲ ਅਸੀਂ ਪਹਿਲਾਂ ਗੱਲ ਕਰ ਰਹੇ ਸੀ ਸਾਨੂੰ ਉਹੀ ਟੈਨਸ਼ਨ ਚ ਪਾਤਾ ਤੁਸੀਂ ਉਹਦੇ ਨਾਲ ਹੀ ਗੱਲ ਕਰੋ ਜਿਹੜਾ ਸਾਨੂੰ ਰਸਤੇ ਹੀ ਨਹੀਂ ਦੇ ਰਿਹਾ ਜੀ ਐਮਪੀ ਜਨ ਕਿਸੇ ਹੋਰ ਨਵਾਈਂ ਦੇ ਨਾਲ ਜਾਂ ਤੁ ਆਪਣੇ ਕੈਬਨਿਟ ਮੰਤਰੀ ਵੀ ਨੇ ਕਿਸੇ ਨਾਲ ਕੋਈ ਗੱਲਬਾਤ ਹੋਈ ਜੀ ਹਾਂ ਜੀ ਤਾਂ ਸਾਰੇ ਮੇਰੇ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਹਜੇ ਤੱਕ ਕੀ ਮੰਗ ਕੀ ਕਰਦੇ ਹੋ ਨਵਾਈਂ ਦਾ ਤਾਂ ਆਪਾਂ ਚੁਣ ਕੇ ਭੇਜ ਦਿਆਂ ਕਿਉਂਕਿ ਸਰ ਸਾਡੀ ਇਹੀ ਮੰਗ ਹੈ ਸਾਰੇ ਪੰਜਾਬ ਸਰਕਾਰ ਨੂੰ ਸੈਂਟਰਲ ਸਰਕਾਰ ਨੂੰ ਸਭ ਨੂੰ ਸਾਡੇ ਵੱਲ ਸਾਡੇ ਸਾਡੇ ਪਰਿਵਾਰ ਵਾਲੋ ਮੇਰੇ ਵੱਲੋਂ ਇਹੀ ਬੇਨਤੀ ਹੈ ਕਿ ਮੇਰੇ ਭਰਾ ਦੀ ਡੈੱਡ ਬੋਡੀ ਮੇਰੇ ਸਾਡੇ ਘਰੇ ਲਿਆ ਦਿੱਤੀ ਜਾਵੇ ਆਪਣਾ ਪ੍ਰਾਧਿਆ ਕਰ ਦੋ ਜੀ ਜਲਦੀ ਜੀ ਸਰ ਕੁਛ ਕੁ ਮਹੀਨੇ ਹੋ ਗਏ ਸਿਰ ਕੁਝ ਨਹੀਂ ਉਹਦੀ 26 ਸਾਲ ਸਰ ਹੁਣ 26 ਸਾਲ ਦਾ ਅਸੀਂ ਪਰਸੋ ਹੀ ਉਹਦਾ ਬਰਥਡੇ ਸੀ ਸਰ ਮੈਰਿਡ ਜੀ ਅਨਮੈਰਿਡ ਅਨਮੈਰਿਡ ਸੀ ਸਰ ਆਪਣੇ ਉਹਰੇ ਜੋਬ ਵਗੈਰਾ ਦੇ ਮਿੱਥੀ ਤਾਂ ਗਏ ਸੀ ਉਹ ਹਾਂਜੀ ਸਰ ਉਹਦਾ ਉਹ ਕੈਰੀਅਰ ਸੈਟ ਉਹ ਸੋਚ ਰਿਆ ਸੀ ਕਿ ਉੱਥੇ ਕਰ ਲੂੰਗਾ ਕੈਰੀਅਰ ਉਹ ਸੈਟ ਨਾ ਉਸ ਤੋਂ ਬਾਅਦ ਉਹ ਗਿਆ ਸੀ ਉੱਥੇ ਭੇਜਣ ਲਈ ਕੋਈ ਕਿਸੇ ਤਰ੍ਹਾਂ ਦਾ ਕਰਜ਼ਾ ਤਾਂ ਨਹੀਂ ਲਿਆ ਸੀ ਨਹੀਂ ਸਰ ਤੇ ਹੁਣ ਸੈਂਟਰਲ ਗਵਰਨਮੈਂਟ ਨੂੰ ਕਿ ਉਹ ਅਪੀਲ ਕਰੋਗੇ ਕਿ ਜਲਦੀ ਜਲਦੀ ਡੈੱਡ ਬੋਡੀ ਆ ਸਕੇ ਸਾਡੀ ਸਾਡੀ ਸਾਰਾ ਫੈਮਿਲੀ ਵੱਲੋਂ ਸਾਡੇ ਇੱਥੇ ਫੈਮਿਲੀ ਦਾ ਬਹੁਤ ਬੁਰਾ ਹਾਲ ਹੈ ਸਾਡੀ ਤਾਂ ਇਹੀ ਬੇਨਤੀ ਹੈਗੀ ਸਾਡੀ ਸਾਡਾ ਸਮੀਰ ਕੁਮਾਰ ਸਾਡੇ ਘਰ ਹੀ ਪੈਂਚੇ ਜਾਵੇ ਕੋਈ ਸਾਡੀ ਸੁਣੇ ਸਾਡੀ ਇਹੀ ਬੇਨਤੀ ਹੈ ਸਾਡੀ ਕੁcusson ਨੂੰ ਕੁਝ ਨਹੀਂ ਪਤਾ ਲੱਗ ਰਿਹਾ ਕੋਈ ਸੁਣਵਾਈ ਨਹੀਂ ਹੋ ਰਹੀ ਮੈਂ ਉਹਨਾਂ ਦਾ ਚਾਚਾ ਲੱਗਦਾ ਹੁਣ ਜਿਹੜੀ ਘਟਨਾ ਤੋਂ ਬਾਅਦ ਕੋਈ ਤੁਹਾਡੇ ਕੋ ਆਇਆ ਕੋਈ ਪੁੱਛਣ ਵਾਸਤੇ ਵੀ ਅੱਗੇ ਡੈੱਡ ਬੋਡੀ ਲਿਆਉਣ ਲਈ ਕੀ ਪ੍ਰਿਕਿਰਿਆ ਵਾ ਕੋਈ ਨਮੈਂਦਾ ਜਾਂ ਕੋਈ ਅਫੀਸਰ ਆ ਤੁਹਾਡੇ ਕੋਲ ਨਹੀਂ ਫਿਲਹਾਲ ਹਲੇ ਤਾਂ ਕੋਈ ਨਹੀਂ ਆਇਆ ਮੰਗ ਕੀ ਕਰ ਰਹੀ ਸਰਕਾਰਾਂ ਲੰਘੇ ਇਹੀ ਕਰਦੇ ਆ ਜੀ ਆ ਪੰਜਾਬ ਸਰਕਾਰ ਜਿਹੜੀ ਆਵਾਮ ਦੀ ਪਾਲਟੀ ਹੈ ਜਾਂ ਜੋ ਹਿੰਦੁਸਤਾਨ ਗਵਰਨਮੈਂਟ ਹੈ ਜਾਂ ਦਿੱਲੀ ਦੇ ਸੀਐਮ ਸਾਹਿਬ ਨੇ ਜਿਹੜੇ ਕੇਸ ਰਿਵਾਰ ਲਿਆਣਗੇ ਜਿਵੇਂ ਜਾਂ ਸਾਡੇ ਰਮਨ ਦੇ ਜਿਹੜੇ ਆਪਣੇ ਸੌਂ ਸਾਹਿਬ ਨੇ ਉਹਨਾਂ ਦੀ ਡੈਡ ਬੋਡੀ ਕਿਉਂ ਸਾਡੀ ਮਦਦ ਕੀਤੀ ਜਾਵੇ ਤਾਂ ਕਿ ਸਾਡੀ ਅਸੀਂ ਆਪਣੇ ਰੀਤੀ ਰਿਵਾਜ ਨਾਲ ਇਸਕਰ ਕਰ ਸਕੀਏ ਬਾਕੀ ਉੱਥੇ ਜਿਹੜੀ ਘਟਨਾ ਹੋਈ ਆ ਉੱਥੋਂ ਤੁਹਾਨੂੰ ਕਿਸ ਨੇ ਆਪ ਫੋਨ ਕਰਕੇ ਦੱਸਿਆ ਜਾਂ ਤੁਸੀਂ ਐਫਰਟ ਕੀਤੇ ਨਹੀਂ ਨਹੀਂ ਅਸੀਂ ਐਫਰਟ ਕੀਤੇ